ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਧੀਆਂ ਲਈ ਮਾਪਿਓ ਕੀ ਹੁੰਦੇ ਆ ਤੇ ਧੀਆਂ ਦਾ ਉਹ ਕੀ ਸਹਾਰਾ ਹੁੰਦੇ ਆ ਤੇ ਧੀਆਂ ਦੀ ਜ਼ਿੰਦਗੀ ਤੇ ਉਹਨਾਂ ਦਾ ਨਾ ਹੋਣਾ ਕੀ ਫਰਕ ਪਾਉਂਦਾ ਹੈ। ਅੱਜ ਸਾਡੇ ਨਾਲ ਨੇ ਕਿਰਨਦੀਪ ਜੀ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਮਾਪਿਓ ਤੋਂ ਬਿਨਾਂ ਦੀ ਜ਼ਿੰਦਗੀ ਕਿੰਨੀ ਔਖੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਕੀ ਘਟਨਾ ਹੋਈ, ਕਿਵੇਂ ਮਾਪਿਓ ਤੋਂ ਬਿਨਾਂ ਜ਼ਿੰਦਗੀ ਤੇ ਕੀ ਕਾਰਨ ਰਹੇ ਵੀ ਤੁਹਾਡੇ ਮਾਤਾ ਪਿਤਾ ਦੀ ਮੌਤ ਕਿਵੇਂ ਹੋਈ?
ਹਾਂਜੀ, ਸਾਡੀ ਛੋਟੇ ਹੁੰਦਿਆਂ ਦੀ ਮਾਂ-ਬਾਪ ਦੀ ਡੈਥ ਹੋ ਜਾਂਦੀ ਆ।
ਹੂੰ।
ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਜੀ ਨੂੰ ਤਾਂ ਕੈਂਸਰ ਹੋ ਜਾਂਦਾ ਗਾ।
ਹੂੰ, ਦੋਵਾਂ ਨੂੰ?
ਹਾਂਜੀ, ਨਹੀਂ ਜੀ, ਮੇਰੇ ਮਾਤਾ ਜੀ ਦਾ ਕੈਂਸਰ ਦਾ ਅਸੀਂ ਇਲਾਜ ਬਹੁਤ ਕਰਵਾਉਂਦੇ ਆ, ਪਰ ਉਹ ਬਚਦੇ ਨਹੀਂ।
ਹੂੰ। ਹੂੰ।
ਉਸ ਤੋਂ ਬਾਅਦ ਜੀ ਇੱਕ ਮਹੀਨੇ ਬਾਅਦ ਹੀ ਮੇਰੇ ਡੈਡੀ ਜੀ ਦਾ ਐਕਸੀਡੈਂਟ ਹੋ ਜਾਂਦਾ ਗਾ।
ਹੂੰ।
ਐਕਸੀਡੈਂਟ ਹੋ ਜਾਂਦਾ ਜਦੋਂ ਜੀ ਮੇਰੇ ਡੈਡੀ ਜੀ ਦਾ ਇੱਕ ਮਹੀਨੇ ਬਾਅਦ ਹੀ, ਉਸ ਤੋਂ ਬਾਅਦ ਮੇਰੇ ਚਾਚੇ ਤਾਏ ਜੀ ਸਾਨੂੰ ਸੰਭਾਲਣ ਲੱਗ ਪੈਂਦੇ ਆ।
ਹੂੰ।
ਜਦੋਂ ਮੇਰੇ ਚਾਚਾ ਤਾਇਆ ਜੀ ਸਾਨੂੰ ਸੰਭਾਲਦੇ ਆ, ਉਹ ਸੰਭਾਲਦੇ ਵੀ ਕੀ ਆ, ਮੇਰੀਆਂ ਚਾਚੀਆਂ ਤਾਈਆਂ ਜਿਹੜੀਆਂ ਸਾਨੂੰ ਕੁੱਟਮਾਰ ਕਰਦੀਆਂ, ਮਾਰ ਪਿੱਟ ਕਰਕੇ ਕਹਿ ਦਿੰਦੇ ਆ ਸਾਡੇ ਪੇਸ਼ ਪਾ ਗਏ ਆ ਉਹ।
ਹੂੰ।
ਉਹ ਸਾਥੋਂ ਕੰਮ ਕਰਵਾਉਂਦੀਆਂ, ਘਰ ਦਾ ਸਾਰਾ ਕੰਮ ਕਰਵਾਉਂਦੇ ਆ, ਕਹਿ ਦਿੰਦੇ ਆ ਕੰਮ ਪਹਿਲਾਂ ਰੋਟੀ ਅਸੀਂ ਫੇਰ ਦੇਵਾਂਗੇ, ਪਹਿਲਾਂ ਤੁਸੀਂ ਘਰ ਦਾ ਸਾਰਾ ਕੰਮ ਕਰੋ।
ਹੂੰ।
ਖੇਤਾਂ ਦੇ ਵਿੱਚ ਨਰਮਾ ਗੁੱਡਣ ਭੇਜ ਦਿੰਦੇ ਆ ਜੀ, ਸਾਰੇ ਦੁਪਹਿਰਾ ਧੁੱਪੇ ਕੰਮ ਕਰਵਾਉਂਦੇ ਆ। ਉਸ ਤੋਂ ਬਾਅਦ ਜੇ ਸਰਦੀ ਦੀ ਰੁੱਤ ਦੇ ਵਿੱਚ ਅਸੀਂ ਆਉਂਦੇ ਆ, ਸਰਦੀ ਦੀ ਰੁੱਤ ਦੇ ਵਿੱਚ ਸਾਡੇ ਤੋਂ ਜੋ ਕੱਪੜੇ ਹੁੰਦੇ ਆ ਸਾਨੂੰ ਕੱਪੜੇ ਵੀ ਨਹੀਂ ਪਹਿਨਣ ਦਿੱਤੇ ਜਾਂਦੇਗੇ। ਸਰਦੀ ਦੀ ਰੁੱਤ ਦੇ ਵਿੱਚ ਮੇਰੀਆਂ ਚਾਚੀਆਂ ਤਾਈਆਂ ਸਾਥੋਂ ਸਰਦੀ ਦੀ ਰੁੱਤ ਦੇ ਵਿੱਚ ਠੰਡ ਦੇ ਵਿੱਚ ਕੰਮ ਕਰਵਾਉਂਦੇ ਰਹਿੰਦੇ ਆ।
ਹੂੰ।
ਹਾਂਜੀ, ਉਸ ਤੋਂ ਬਾਅਦ ਜਦੋਂ ਅਸੀਂ ਹੌਲੀ ਹੌਲੀ ਵੱਡੇ ਹੁੰਦੇ ਜਾਂਦੇ ਆ, ਬਸ ਰੋਕ ਕੇ
ਸਰਦੀ ਦੇ ਵਿੱਚ ਜਿਵੇਂ ਤੁਸੀਂ ਇੱਕ ਪਹਿਲਾਂ ਬਿਨਾਂ ਮੈਨੂੰ ਪਹਿਲਾਂ ਗੱਲ ਦੱਸੀ ਸੀ ਕਿ ਉਹਨਾਂ ਨੇ ਉਹਨਾਂ ਨੇ ਬਿਨਾਂ ਉਹਦੇ ਤੋਂ ਤੁਹਾਨੂੰ ਰਜਾਈ ਤੋਂ ਵੀ ਬਿਨਾਂ।
ਰਜਾਈਆਂ ਤੋਂ ਬਿਨਾਂ ਜੀ ਸਾਨੂੰ ਪਾ ਦਿੰਦੇ ਆਗੇ।
ਹੂੰ।
ਜੇ ਅਸੀਂ ਰਜਾਈ ਮੰਗਦੇ ਆ, ਕਹਿ ਦਿੰਦੇ ਆ ਤੁਹਾਡਾ ਮਾਂ ਪਿਓ ਨਹੀਂ ਸਾਨੂੰ ਦੇ ਕੇ ਗਿਆ, ਜੋ ਅਸੀਂ ਦਿੱਤਾ ਗਾ ਉਹ ਚੁੱਪਚਾਪ ਲੈ ਕੇ ਸੌਂ ਜਾਓ।
ਹੂੰ।
ਉਸ ਤੋਂ ਬਾਅਦ ਅਸੀਂ ਚੁੱਪਚਾਪ ਲੈ ਕੇ ਖੇਸਾਂ ਦੇ ਵਿੱਚ ਰਾਤਾਂ ਕੱਟਦੇ ਆ ਜੀ।
ਹੂੰ।
ਉਸ ਤੋਂ ਬਾਅਦ ਜੇ ਅਸੀਂ ਰੋਟੀ ਮੰਗਦੇ ਆ ਜਾਂ ਅੱਗ ਸੇਕਣ ਲਈ ਬੈਠਦੇ ਆ ਤਾਂ ਸਾਨੂੰ ਚੁੱਲ੍ਹੇ ਤੋਂ ਉਠਾ ਦਿੱਤਾ ਜਾਂਦਾ, ਕਹਿ ਦਿੰਦੇ ਆ ਕੰਮ ਕਰੋ, ਇੱਥੇ ਨਹੀਂ ਬੈਠਣਾ ਗਾ, ਕੰਮ ਕਰਨਾ ਗਾ ਤੁਸੀਂ।
ਹੂੰ।
ਆਪਦੇ ਬੱਚਿਆਂ ਨੂੰ ਤਾਂ ਉਹ ਬਿਠਾਉਂਦੇ ਆ ਵਧੀਆ ਬੈੱਡਾਂ ਦੇ ਉੱਪਰ ਰਜਾਈਆਂ ਦੇ ਵਿੱਚ, ਤੇ ਸਾਥੋਂ ਕਰਵਾਉਂਦੇ ਆ ਬਾਹਰ ਕੰਮ ਸਰਦੀ ਦੀ ਰੁੱਤ ਦੇ ਵਿੱਚ।
ਹੂੰ। ਹੂੰ।
ਹਾਂਜੀ, ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਜਿਵੇਂ ਵੱਡੇ ਹੁੰਦੇ ਜਾਂਦੇ ਹੈਗੇ ਜੀ।
ਹੂੰ।
ਉਸ ਤੋਂ ਬਾਅਦ ਮੇ ਸਾਡਾ ਛੋਟੇ ਛੋਟਿਆਂ ਦਾ, ਮੇਰੀਆਂ ਭੈਣਾਂ, ਅਸੀਂ ਤਿੰਨ ਭੈਣਾਂ ਹੁੰਦੀਆਂ, ਇੱਕ ਭਾਈ, ਸਾਡੀ ਮੈਰਿਜ ਕੀਤੀ ਜਾਂਦੀ ਹੈ ਛੋਟੇ ਛੋਟਿਆਂ ਦੀ।
ਹੂੰ।
ਮੇਰੀਆਂ ਦੂਜੀਆਂ ਭੈਣਾਂ ਦੀ ਵੀ ਕਿਤੇ ਕਿਹੜੀ ਕਾਸਟ ਦੇ ਨਾਲ ਕੀਤੀ ਜਾਂਦੀ ਹੈ, ਕਿਤੇ ਕਿਹੜੀ ਕਾਸਟ ਦੇ ਨਾਲ।
ਹੂੰ।
ਸਾਨੂੰ ਜੀ ਬੁੱਢਿਆਂ ਦੇ ਮਗਰ ਲਾਇਆ ਜਾਂਦਾ।
ਅੱਛਾ।
ਹਾਂਜੀ, ਉਸ ਤੋਂ ਬਾਅਦ ਜਦੋਂ ਸਾਨੂੰ ਬੁੱਢਿਆਂ ਦੇ ਮਗਰ ਲਾ ਦਿੰਦੇ ਆ, ਮੈਨੂੰ ਵੀ ਹੁਣ ਛੋਟੀ ਉਮਰ ਦੇ ਵਿੱਚ ਹੀ ਜਿਹਦੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੇ ਸੀ ਜੀ, ਉਹਨਾਂ ਦੇ ਮਗਰ ਲਾ ਦਿੱਤਾ ਗਿਆ।
ਅੱਛਾ, ਮਤਲਬ ਜਿਹਦਾ ਆਪਦਾ ਬੱਚਾ ਉੱਨੀ ਸਾਲ ਦਾ ਸੀ ਉਹਦੇ ਨਾਲ ਤੁਹਾਡੀ ਮੈਰਿਜ ਕੀਤੀ ਗਈ, ਤੇ ਤੁਹਾਡੀ ਕਿੰਨੀ ਉਮਰ ਸੀ?
ਹਾਂਜੀ ਹਾਂਜੀ, ਮੇਰੀ ਉਮਰ ਜੀ ਪੰਦਰਾਂ ਸਾਲ ਸੀ।
ਅੱਛਾ, ਪੰਦਰਾਂ ਸਾਲ ਦੀ ਕੁੜੀ ਦੀ ਵਿਆਹ ਬਵੰਜਾ ਸਾਲ ਦੇ ਆਦਮੀ ਨਾਲ ਕੀਤਾ ਜਾਂਦਾ।
ਹਾਂਜੀ, ਬਵੰਜਾ ਸਾਲ ਦੇ ਆਦਮੀ ਨਾਲ ਕੀਤੀ। ਹਾਂਜੀ, ਉਸ ਤੋਂ ਬਾਅਦ ਜੀ ਜਦੋਂ ਤਾਂ ਉਹ
ਹੂੰ। ਇਹ ਕੋਈ ਫਿਰ ਲਾਲਚ ਚ ਕਰਦੇ ਉਹ ਕੋਈ ਪੈਸਾ ਪੂਸਾ ਲੈ ਕੇ ਜਾਂ
ਹਾਂਜੀ, ਮੈਨੂੰ ਨਹੀਂ ਪਤਾ ਉਹ ਲਾਲਚ ਚ ਕਰਦੇ ਆ ਜਾਂ ਕਿਵੇਂ ਕਰਦੇ ਆ, ਇਹ ਮੇਰੇ ਚਾਚਾ ਜੀ ਨੂੰ ਪਤਾ ਗਾ ਜਿਨ੍ਹਾਂ ਨੇ ਸਾਡੀ ਮੈਰਿਜ ਕੀਤੀ ਹੈ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੇਰੀ ਮੈਰਿਜ ਕੀਤੀ ਜਾਂਦੀ ਹੈ, ਪਹਿਲਾਂ ਤਾਂ ਉਹ ਕਹਿੰਦੇ ਆ ਵੀ ਸਾਨੂੰ ਕੁਝ ਨਹੀਂ ਚਾਹੀਦਾ, ਸਾਡਾ ਘਰ ਬਸ ਜੇ, ਸਾਡੇ ਮੁੰਡੇ ਦਾ ਘਰ ਬਸ ਜੇ, ਤੇ ਸਾਨੂੰ ਦਾਜ ਦਾ ਕੋਈ ਲਾਲਚ ਨਹੀਂ, ਸਾਨੂੰ ਕੱਲੀ ਕੁੜੀ ਚਾਹੀਦੀ ਆ।
ਹੂੰ ਹੂੰ
ਜਦੋਂ ਉਹ ਮੇਰਾ ਵਿਆਹ ਹੋ ਜਾਂਦਾ ਗਾ, ਸਾਲ ਹੋ ਜਾਂਦਾ ਮੇਰੇ ਵਿਆਹ ਨੂੰ, ਉਸ ਤੋਂ ਬਾਅਦ ਮੇਰੇ ਸਹੁਰੇ ਮੇਰੇ ਨਾਲ ਮਾਰਪੀਟ ਕਰਨ ਲੱਗ ਪੈਂਦੇ ਆ। ਸੱਸ ਸਹੁਰੇ ਮੇਰੇ ਨਾਲ ਮਾਰਪੀਟ ਕਰਨ ਲੱਗ ਪੈਂਦੇ ਆ। ਜੋ ਉਹਨਾਂ ਦੇ ਬੱਚੇ ਹੁੰਦੇ ਆ ਉਹ ਵੀ ਸਾਨੂੰ ਮੈਨੂੰ ਕਹਿ ਦਿੰਦੇ ਆ, ਤੂੰ ਕਿਹੜਾ ਸਾਡੀ ਮਾਂ ਗੀ, ਤੂੰ ਤਾਂ ਐਂ ਆ।
ਹੂੰ
ਉਹ ਵੀ ਮੈਨੂੰ ਮਾਰਪੀਟ ਕਰਦੇ ਆ, ਉਹਨਾਂ ਦੇ ਬੱਚੇ ਵੀ।
ਬਵੰਜਾ ਸਾਲ ਦਾ ਬੰਦਾ ਤਾਂ ਮੈਨੂੰ ਲੱਗਦਾ ਵੀ ਉਹਨੂੰ ਤਾਂ ਵੀ ਇਸ ਤਰੀਕੇ ਨਾਲ ਪਹਿਲੀ ਗੱਲ ਤਾਂ ਵਿਆਹ ਹੀ ਨਹੀਂ ਕਰਾਉਣਾ ਚਾਹੀਦਾ, ਤੇ ਜੇ ਹੋ ਵੀ ਜਾਵੇ ਤਾਂ ਉਹਨੂੰ ਤਾਂ ਸ਼ੁਕਰ ਮਨਾਉਣਾ ਚਾਹੀਦਾ ਵੀ ਮਾਰ ਕੱਟ ਵਾਲੀ ਤਾਂ ਕਿਹੜੀ ਗੱਲ ਹੈ, ਹਨਾ?
ਹਾਂਜੀ, ਉਹ ਸ਼ਰਾਬ ਪੀ ਕੇ ਮਾਰਪੀਟ ਕਰਦੇ ਆ।
ਹੂੰ
ਉਸ ਤੋਂ ਬਾਅਦ ਮੇਰੇ ਜੀ ਆਪਣੇ ਬੱਚੀ ਹੋ ਜਾਂਦੀ ਹੈਗੀ।
ਹੂੰ
ਹਾਂਜੀ, ਜਦੋਂ ਮੇਰੀ ਬੱਚੀ ਹੋ ਜਾਂਦੀ ਆ, ਉਸ ਤੋਂ ਬਾਅਦ ਮੇਰੀ ਜ਼ਿੰਦਗੀ ਹੋਰ ਵੀ ਬਰਬਾਦ ਹੋ ਜਾਂਦੀ ਆ।
ਹੂੰ
ਉਹ ਪਤਾ ਕੀ ਕਰਦੇ ਆ, ਜਦੋਂ ਕਦੋਂ ਉਹਨਾਂ ਦਾ ਮਨ ਕਰਦਾ ਮੇਰੀ ਬੱਚੀ ਨੂੰ ਮੇਰੇ ਕੋਲੋਂ ਖੋਹ ਲੈਂਦੇ ਆ।
ਹੂੰ
ਜਦੋਂ ਬੱਚੀ ਨੂੰ ਖੋਹ ਲੈਂਦੇ ਆ ਜੀ, ਮੈਂ ਰੋਂਦੀ ਵਿਲਕਦੀ ਰਹਿੰਦੀ ਆ ਤੇ ਮੈਨੂੰ ਕਹਿ ਦਿੰਦੇ ਆ ਦਾਜ ਲੈ ਕੇ ਆ, ਅਸੀਂ ਤਾਂ ਤੈਨੂੰ ਫੇਰ ਰੱਖਣਾ, ਦਾਜ ਲੈ ਕੇ ਆ। ਮੈਂ ਕਹਿ ਦਿੰਦੀ ਆ ਵੀ ਪਹਿਲਾਂ ਤੁਸੀਂ ਕੀ ਗੱਲਾਂ ਕੀਤੀਆਂ ਸੀ, ਹੁਣ ਕੀ ਗੱਲਾਂ ਕੀਤੀਆਂ। ਜੇ ਅੱਗੋਂ ਮੈਂ ਆਪਣੇ ਚਾਚਾ ਜੀ ਨੂੰ ਫੋਨ ਕਰਦੀ ਆ ਵੀ ਚਾਚਾ ਜੀ ਮੇਰੇ ਨਾਲ ਮਾਰਪੀਟ ਹੋ ਰਹੀ ਆ, ਐਦਾਂ ਕਰਕੇ ਮੇਰੇ ਸਹੁਰੇ ਦਾਜ ਦਾ ਲਾਲਚ ਕਰਦੇ ਆ, ਵੀ ਹੁਣ ਤੁਸੀਂ ਦੱਸੋ ਮੈਂ ਕੀ ਕਰਾਂ।
ਹੂੰ
ਮੇਰੇ ਚਾਚਾ ਜੀ ਅੱਗੋਂ ਕਹਿੰਦੇ ਅਸੀਂ ਕੀ ਕਰੀਏ, ਅਸੀਂ ਕੀ ਕਰੀਏ, ਉਹ ਤੇਰੀ ਜ਼ਿੰਦਗੀ ਦੀ ਲਾਈਫ ਆ, ਜਿਵੇਂ ਜੀਣੀ ਆ ਜੀ, ਅਸੀਂ ਤਾਂ ਤੁਹਾਨੂੰ ਵਿਆਹ ਤਾਂ ਹੁਣ ਸਾਡੇ ਤੋਂ ਨੂੰ ਅੱਗੋਂ ਸਾਡਾ ਭਾਰ ਚੁੱਕੀ ਦਾ ਹੁਣ, ਪਰ ਇੱਥੇ ਆ ਕੇ ਨਹੀਂ ਵੜਨਾ।
ਹੂੰ
ਸਾਨੂੰ ਉੱਥੋਂ ਵੀ ਨਹੀਂ ਜਾਣ ਦਿੱਤਾ ਜਾਂਦਾ ਜੀ।
ਹੂੰ
ਫਿਰ ਇਦੋਂ ਜ਼ਿਆਦਾ ਮੇਰੇ ਸਹੁਰੇ ਹੋਰ ਮੇਰੇ ਨਾਲ ਮਾਰਪੀਟ ਕਰਦੇ ਆ ਜੀ। ਰੋਜ਼ ਦਾ ਕਲੇਸ਼ ਰਹਿੰਦਾ। ਜੇ ਮੈਂ ਰੋਟੀ ਪਾਣੀ ਖਾਂਦੀ ਆ, ਮੇਰੀ ਸੱਸ ਤਾਂ ਮੈਨੂੰ ਤਾਨੇ ਦੇ ਕੇ ਅੱਗੋਂ ਮੇਰੇ ਰੋਟੀ ਪਾਣੀ ਚੁੱਕ ਲੈਂਦੀ ਆ। ਜੇ ਮੈਂ ਕੋਈ ਚੀਜ਼ ਮੰਗਦੀ ਆ ਕਿ ਮੈਨੂੰ ਆਹ ਖਾਣ ਪੀਣ ਨੂੰ ਚੀਜ਼ ਚਾਹੀਦੀ ਆ, ਤੇ ਉਹ ਨਹੀਂ ਦਿੱਤੀ ਜਾਂਦੀ। ਉਹ ਪਤਾ ਕੀ ਕਰ, ਜੋ ਵੀ ਉਹਨਾਂ ਦਾ ਸੌਦਾ ਹੁੰਦਾ ਮੇਰੇ ਸੱਸ ਸਹੁਰੇ ਦਾ, ਉਹ ਸਾਰਾ ਸਮਾਨ ਮੈਥੋਂ ਲੁਕੋ ਕੇ ਰੱਖ ਲੈਂਦੇ ਆ ਵੀ ਇਹ ਕੁਝ ਖਾਵੇ ਪੀਵੇ ਨਾ। ਤੇ ਬਸ ਮੇਰੇ ਨਾਲ ਮਾਰ ਪਿੱਟ ਹੁੰਦੀ ਰਹਿੰਦੀ ਹੈ। ਜਦੋਂ ਮੇਰੀ ਸੱਸ ਦਾ ਜੀ ਕਰਦਾ ਮੈਨੂੰ ਮੇਰੀ ਸੱਸ ਮਾਰ ਪਿੱਟਣ ਲੱਗ ਪੈਂਦੀ ਸੀ। ਸ਼ਾਮ ਨੂੰ ਮੇਰੇ ਘਰਾਂ ਵਾਲਾ ਮਾਰ ਪਿੱਟਣ ਲੱਗ ਪੈਂਦਾ ਸੀਗਾ, ਕਹਿੰਦੇ ਸੀ ਦਾਜ ਲੈ ਕੇ ਆ।
ਹੂੰ
ਉਹ ਵੀ ਏਦਾਂ ਹੀ ਕਰਦੇ ਸੀਗੇ ਕਿ ਦਾਜ ਲੈ ਕੇ ਆ।
ਹੂੰ
ਜਦੋਂ ਸਰਦੀ ਦੀ ਰੁੱਤ ਆ ਜਾਂਦੀ ਆ, ਮੈਂ ਕੋਈ ਰਜਾਈ ਵਗੈਰਾ ਉੱਪਰ ਲੈਂਦੀ ਆ, ਮੈਨੂੰ ਕਹਿ ਦਿੰਦੇ ਸੀ, ਉੱਪਰੋਂ ਖਿੱਚ ਲੈਂਦੇ ਸੀ, ਕਹਿ ਦਿੰਦੇ ਸੀ ਵੀ ਤੇਰੇ ਕਿਹੜੇ ਪੇਕਿਆਂ ਨੇ ਦਿੱਤੀਆਂ।
ਹੂੰ ਹੂੰ
ਹਾਂਜੀ, ਉਸ ਤੋਂ ਮੈਨੂੰ ਦੁਖੀ ਹੋ ਕੇ ਫਿਰ ਇੱਕ ਦਿਨ ਨਵੇਂ ਸਾਲ ਵਾਲਾ ਦਿਨ ਆਉਂਦਾ ਗਾ, ਉਸ ਦਿਨ ਮੈਥੋਂ ਮੇਰੀ ਗੁੜੀਆ ਵੀ ਫੜੀ ਜਾਂਦੀ ਹੈ ਜੀ, ਖੋਹ ਲੈਤੀ ਜਾਂਦੀ ਆ।
ਹੂੰ ਹੂੰ
ਹਾਂਜੀ, ਫਿਰ ਉਸ ਤੋਂ ਬਾਅਦ ਮੈਂ ਕਹਿੰਦੀ ਵੀ ਮੇਰੀ ਗੁੜੀਆ ਤੋਂ ਮੈਨੂੰ ਦੂਰ ਨਾ ਕਰੋ, ਮੈਂ ਰੋਂਦੀ ਵਿਲਕਦੀ ਆ, ਪਰ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਜੀ।
ਹੂੰ ਮਤਲਬ ਇੱਕ ਪਾਸੇ ਤਾਂ ਅ, ਅ, ਜਦੋਂ ਚਾਚੇ ਤਾਏ ਠੰਡ 'ਚ ਰਜਾਈਆਂ ਨਹੀਂ ਦਿੰਦੇ ਸੀ, ਕਹਿੰਦੇ ਤੇਰੇ ਕਿਹੜਾ ਮਾਂ ਪਿਓ ਦੇ ਕੇ ਗਏ ਆ।
ਹਾਂਜੀ। ਹਾਂਜੀ।
ਦੂਸਰੇ ਪਾਸੇ ਸਹੁਰੇ ਪਰਿਵਾਰ 'ਚ ਜਾ ਕੇ ਵੀ ਹਨਾ ਇਹ ਕਿਹਾ ਗਿਆ ਵੀ ਤੇਰੇ ਕਿਹੜਾ ਪੇਕਿਆਂ ਨੇ ਦਿੱਤੀਆਂ।
ਹਾਂਜੀ। ਹਾਂਜੀ।
ਅਹ ਬੜੀ ਮੁਸ਼ਕਲ ਜ਼ਿੰਦਗੀ ਰਹੀ ਹੋਊਗੀ ਇਹ ਤਾਂ ਫਿਰ।
ਹਾਂਜੀ, ਬਸ ਏਦਾਂ ਹੀ ਆ ਜੀ।
ਹੂੰ।
ਬਸ ਉਸ ਦਿਨ ਮੈਨੂੰ ਨਵੇਂ ਸਾਲ ਵਾਲੇ ਦਿਨ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਜੀ।
ਹੂੰ। ਉਸ ਤੋਂ ਬਾਅਦ ਫਿਰ ਕੀ ਕਿਵੇਂ ਜ਼ਿੰਦਗੀ ਫਿਰ ਚੱਲਦੀ ਹੈ ਤੁਹਾਡੀ?
ਉਸ ਤੋਂ ਬਾਅਦ ਜੀ ਜਦੋਂ ਮੈਂ ਆਪਦੇ ਬ੍ਰਦਰ ਆ ਮੇਰਾ ਇੱਕ, ਉਹਨਾਂ ਕੋਲ ਆ ਜਾਂਦੀ ਆ, ਮੇਰੇ ਛੋਟੇ ਜਿਹੇ ਬ੍ਰਦਰ ਆ, ਜਦੋਂ ਉਹਨਾਂ ਕੋਲ ਆ ਜਾਂਦੀ ਆ, ਥੋੜਾ ਦਿਨ ਉਹਨਾਂ ਕੋਲ ਰਹਿੰਦੀ ਆ, ਉਹ ਵੀ ਵਿਚਾਰਾ ਆਪਣਾ ਦਿਹਾੜੀ ਕਰਕੇ ਟਾਈਮ ਪਾਸ ਗੁਜ਼ਾਰਾ ਕਰਦਾ ਗਾ।
ਹੂੰ।
ਫਿਰ ਮੈਨੂੰ ਪਤਾ ਲੱਗ ਜਾਂਦਾ ਕਿ ਕਦੇ ਤਾਂ ਉਹਦਾ ਕੰਮ ਚੱਲਦਾ, ਕਦੇ ਨਹੀਂ।
ਹੂੰ। ਹੂੰ।
ਉੱਥੇ ਵੀ ਅਸੀਂ ਦੋਨੋਂ ਭੈਣ ਭਰਾ ਬਸ ਦਿਹਾੜੀ ਦੱਪਾ ਕਰਦੇ ਰਹੇ ਜੀ।
ਹੂੰ।
ਮੈਂ ਵੀ ਘਰਾਂ ਦੇ ਵਿੱਚ ਕੰਮ ਕਰਨ ਲੱਗ ਪਈ।
ਹੂੰ।
ਮੈਂ ਵੀ ਮੇਰੇ ਭਰਾ ਨੂੰ ਆਖਿਆ ਵੀ ਵੀਰੇ ਆਪਣਾ ਏਦਾਂ ਨਹੀਂ ਟਾਈਮ ਪਾਸ ਹੁੰਦਾ, ਪਹਿਲਾਂ ਤਾਂ ਆਪਣਾ ਮਾਂ ਪਿਓ ਗੁਜ਼ਰ ਗਿਆ, ਚਾਚੇ ਤਾਇਆਂ ਨੇ ਆਪਾਂ ਨੂੰ ਰੱਜ ਕੇ ਨਹੀਂ ਖਾਣ ਦਿੱਤਾ, ਜੇ ਹੁਣ ਸਾਡੀ ਤੁਸੀਂ ਮੈਰਿਜ ਕਰਤੀ ਆ ਤਾਂ ਹੁਣ ਸਹੁਰਿਆਂ ਨੇ ਨਹੀਂ ਰੱਜ ਕੇ ਖਾਣ ਦਿੱਤਾ, ਵੀ ਏਦਾਂ ਨਹੀਂ ਕੰਮ ਚੱਲਦਾ।
ਹੂੰ।
ਮੈਂ ਤੇ ਮੇਰਾ ਬ੍ਰਦਰ ਦੋਨੋਂ ਕੰਮ ਕਰਦੇ ਸੀ, ਕਿਤੇ ਮਿਸਤਰੀਆਂ ਨਾਲ ਦਿਹਾੜੀ ਚਲੇ ਜਾਣਾ, ਕਦੇ ਵੀ ਨਰਮਾ ਗੁੱਡਣ ਚਲੇ ਜਾਣਾ, ਕਿਤੇ ਕੁਛ ਕਰਨਾ ਜੀ, ਏਦਾਂ ਹੀ ਅਸੀਂ ਭੈਣ ਭਰਾਵਾਂ ਨੇ ਕੰਮ ਕਰਦੇ ਰਹਿਣਾ।
ਹੂੰ। ਹੂੰ।
ਤੇ ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਮੇਰੇ ਬ੍ਰਦਰ ਕੋਲੇ ਵੀ ਮੇਰਾ ਰਹਿ ਕੇ ਗੁਜ਼ਾਰਾ ਹੋਣ ਜਾ ਰਿਹਾ, ਫਿਰ ਜੀ ਮੈਂ ਅਲੱਗ ਰਹਿਣ ਲੱਗ ਪਈ।
ਹੂੰ।
ਅਲੱਗ ਰਹਿਣ ਲੱਗ ਪਈ, ਉਸ ਤੋਂ ਬਾਅਦ ਫਿਰ ਮੈਂ ਘਰਾਂ ਦੇ ਵਿੱਚ ਕੰਮ ਕਰਨ ਲੱਗ ਗਈ ਝਾੜੂ ਪੋਚੇ ਦਾ ਜੀ।
ਮਤਲਬ ਤੁਸੀਂ ਸੋਚਿਆ ਵੀ ਮੈਂ ਭਰਾ ਤੇ ਤਾਂ ਬੋਝ ਨਾ ਬਣਾ।
ਹਾਂਜੀ, ਮੈਂ ਇਹੀ ਸੋਚਿਆ ਕਿ ਮੈਂ ਆਪਣੇ ਬ੍ਰਦਰ, ਇੱਕ ਤਾਂ ਮੇਰਾ ਬ੍ਰਦਰ ਛੋਟਾ ਗਾ, ਇਕੱਲਾ ਗਾ, ਇਹਦੇ ਉੱਪਰ ਬੋਝ ਬਣ ਕੇ ਨਾ ਰਵਾਂ।
ਹੂੰ। ਹੂੰ। ਹੂੰ।
ਉਹ ਵੀ ਮੈਨੂੰ ਦੇਖ ਦੇਖ ਕੇ ਦੁਖੀ ਹੁੰਦੇ ਰਹਿੰਦੇ ਸੀ ਜੀ।
ਹੂੰ। ਹੂੰ।
ਹਾਂਜੀ, ਇਸੇ ਕਰਕੇ ਫਿਰ ਮੈਂ ਇਹੀ ਸੋਚ ਲਿਆ ਕਿ ਮੈਂ ਹੁਣ ਆਪਣੇ ਆਪ ਨੂੰ ਆਪਣੀ ਜ਼ਿੰਦਗੀ ਬਾਰੇ ਆਪ ਡਿਪੈਂਡ ਕਰਾਂ ਜੀ, ਵੀ ਮੈਂ ਆਪਣੀ ਜ਼ਿੰਦਗੀ ਕਿਵੇਂ ਜੀਣੀ ਆ।
ਹੂੰ। ਹੂੰ।
ਉਸ
ਫਿਰ ਫਿਰ ਹੁਣ ਤੁਸੀਂ ਕਿ- ਕਿਹੜੇ ਤਰੀਕੇ ਨਾਲ ਉਸ ਤੋਂ ਬਾਅਦ ਫਿਰ ਕਿਵੇਂ ਜ਼ਿੰਦਗੀ ਜੀਂਦੇ ਹੋ?
ਹਾਂਜੀ, ਹੁਣ ਵੀ ਮੈਂ ਬਸ ਆਪਣੇ ਹਿਸਾਬ ਨਾਲ ਇਸ ਤਰ੍ਹਾਂ ਵੀ ਘਰਾਂ ਦੇ ਵਿੱਚ ਕੰਮ ਕਰਕੇ ਆਪਦੀ ਜ਼ਿੰਦਗੀ ਦਾ ਗੁਜ਼ਾਰਾ ਕਰ ਰਹੀ ਹਾਂ ਜੀ।
ਹੂੰ। ਹੂੰ।
ਹਾਂਜੀ, ਬਸ ਕਿਰਾਇਆਂ ਤੇ ਰਹਿੰਦੀ ਹੈਗੀ ਤੇ ਘਰਾਂ ਦੇ ਵਿੱਚ ਕੰਮ ਕਰਦੀ ਹਾਂ, ਤੇ ਜਿਵੇਂ ਮੇਰਾ ਹੁਣ ਘਰਾਂ ਦੇ ਵਿੱਚ ਕੰਮ ਕਰਕੇ ਟਾਈਮ ਪਾਸ ਹੋਈ ਜਾਂਦਾ ਜੀ।
ਹੂੰ। ਹੂੰ।
ਹਾਂਜੀ, ਛੇ ਸੱਤ ਘਰਾਂ ਦੇ ਮੈਂ ਝਾੜੂ ਪੋਚੇ ਕਰਦੀ ਹਾਂ ਜੀ।
ਹੂੰ।
ਝਾੜੂ ਪੋਚੇ ਕਰਕੇ ਤੁਹਾਨੂੰ ਪਤਾ ਹੀ ਆ, ਸੁਬਾਹ ਤੋਂ ਜਾਈਦਾ, ਸ਼ਾਮ ਨੂੰ ਘਰੇ ਹੰਭ ਕੇ ਡਿੱਗੀਦਾ ਜੀ।
ਹੂੰ।
ਉਸ ਤੋਂ ਬਾਅਦ ਹੁਣ ਬਸ ਆਪਦੀ ਜ਼ਿੰਦਗੀ ਦਾ ਗੁਜ਼ਾਰਾ ਇਸੇ ਤਰ੍ਹਾਂ ਹੀ ਕਰ ਰਹੀ ਹਾਂ ਜੀ।
ਤੇ ਹੁਣ ਉਹ ਬੱਚੀ ਕਿੱਥੇ ਆ?
ਉਹ ਬੱਚੀ ਜੀ ਮੇਰੇ ਸਹੁਰਿਆਂ ਨੇ ਮੈਥੋਂ ਖੋਹ ਕੇ ਤੇ ਮੇਰੀਆਂ ਨਨਾਣਾਂ ਲੈ ਗਈਆਂ ਜੀ।
ਹੂੰ। ਹੂੰ।
ਹਾਂਜੀ, ਜਦੋਂ ਹੁਣ ਮੈਂ ਕਹਿਣੀ ਆ ਵੀ ਮੈਨੂੰ ਮੇਰੀ ਬੱਚੀ ਦਿੱਤੀ ਜਾਵੇ, ਉਦੋਂ ਮੈਨੂੰ ਕਹਿ ਦਿੰਦੇ ਆ ਜੇ ਦਾਜ ਲੈ ਕੇ ਆਏਂਗੀ ਤਾਂ ਬੱਚੀ ਦੇ ਕੋਲ ਤੁਹਾਨੂੰ ਅਸੀਂ ਮਿਲਣ ਦੇਵਾਂਗੇ, ਤੇ ਜੇ ਨਾ ਦਾਜ ਲੈ ਕੇ ਆਈ ਤੇ ਅਸੀਂ ਤੈਨੂੰ ਬੱਚੀ ਦੇ ਕੋਲ ਨਹੀਂ, ਸਾਡੇ ਬੰਨਿਓ ਤੇਰਾ ਤਲਾਕ ਆ, ਤੂੰ ਸਾਡੇ ਘਰੇ ਨਾ ਆ ਕੇ ਵੜੀ।
ਹੂੰ। ਹੂੰ।
ਮੈਂ ਉਹਨਾਂ ਅੱਗੇ ਭੀਖ ਮੰਗਦੀ ਆ ਕਿ ਤੁਸੀਂ ਮੈਨੂੰ ਘਰੇ ਵਾੜ ਲਓ, ਮੇਰੀ ਬੱਚੀ ਤੋਂ ਮੈਨੂੰ ਦੂਰ ਨਾ ਕਰੋ। ਉਹ ਮੈਨੂੰ ਕਹਿੰਦੇ ਆ, ਦਾਜ ਲੈ ਕੇ ਆਏਂਗੀ ਤਾਂ ਬੱਚੀ ਦੇ ਕੋਲ ਆਏਂਗੀ, ਨਹੀਂ ਤੂੰ ਘਰੇ ਨਹੀਂ ਵੜ ਸਕਦੀ।
ਹੂੰ।
ਹਾਂ
ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਅ, ਤੁਹਾਡੇ ਅ, ਪੇਕਿਆਂ ਦੇ ਕੀ ਹਾਲਾਤ ਹੈ, ਅ, ਵੀ ਤੁਹਾਡੇ ਤਾਂ ਮਾਪਿਓ ਹੈ ਨਹੀਂਗੇ, ਤੁਹਾਡੇ ਚਾਚੇ ਤਾਇਆਂ ਨੇ ਵੀ ਇੱਕ ਅ, ਵੀ ਬਵੰਜਾ ਸਾਲ ਦੇ ਬੰਦੇ ਨਾਲ ਜਿਹਨੇ ਕੁੜੀ ਵਿਆਹਤੀ ਉਹ ਦਾਜ ਕਿੱਥੋਂ ਦੇ ਦੂਗਾ?
ਹਾਂਜੀ, ਪਤਾ ਤਾਂ ਸੀਗਾ ਜੀ, ਪਰ ਉਹਨਾਂ ਨੇ ਮੇਰੇ ਚਾਚੇ ਤਾਇਆਂ ਨੇ ਵੀ ਕੁਝ ਨਹੀਂ ਸੋਚਿਆ।
ਹੂੰ। ਹੂੰ।
ਪਹਿਲਾਂ ਉਹਨਾਂ ਦੀਆਂ ਗੱਲਾਂ ਹੀ ਹੋਰ ਸੀ, ਕਹਿੰਦੇ ਸੀ ਵੀ ਸਾਨੂੰ ਇਕੱਲੀ ਕੁੜੀ ਚਾਹੀਦੀ ਆ, ਅਸੀਂ ਹੋਰ ਕੁਝ ਨਹੀਂ ਲੈਣਾ, ਸਾਡੇ ਘਰੇ ਰੋਟੀ ਪੱਕਦੀ ਹੋ ਜੇ।
ਹੂੰ ਹੂੰ ਹੂੰ
ਇਸੇ ਕਰਕੇ ਜੀ ਮੇਰੇ ਚਾਚਾ ਜੀ ਨੇ ਮੇਰੇ ਬਵੰਜਾ ਸਾਲ ਦੇ ਬੰਦੇ ਨਾਲ ਵਿਆਹ ਕਰਤਾ ਜੀ।
ਹੂੰ ਤੇ ਇੱਕ ਹੂੰ ਇੱਕ ਨੌਜਵਾਨ ਕੁੜੀ, ਪੰਦਰਾਂ ਸਾਲਾਂ ਦੀ ਕੁੜੀ ਨੂੰ ਐਸੇ ਸ਼ਖਸ ਦੇ ਨਾਲ ਵਿਆਹ ਹੋ ਜਾਣਾ ਜਿਹਦੇ ਬੱਚੇ ਵੀ ਤੁਹਾਡੇ ਤੋਂ ਚਾਰ ਸਾਲ ਵੱਡੇ ਸੀ, ਹਨਾ?
ਹਾਂਜੀ, ਓਡੇ ਓਡੇ ਤਾਂ ਉਹਨਾਂ ਦੇ ਬੱਚੇ ਸੀ, ਓਡੀ ਮੈਂ ਸੀ ਜੀ। ਹਾਂਜੀ ਹਾਂਜੀ।
ਤੇ ਫਿਰ ਕੀ ਲੱਗਿਆ ਵੀ ਕਿਵੇਂ ਦੀ ਜ਼ਿੰਦਗੀ ਲੱਗੀ, ਕਿਵੇਂ ਦੇ ਕੁੜੀਆਂ ਦੇ ਵਿਆਹ ਦੇ ਪ੍ਰਤੀ ਬਹੁਤ ਜ਼ਿਆਦਾ ਹਨਾ ਇੱਕ ਹੁੰਦੇ ਆ ਵੀ ਸ਼ੌਂਕ ਹੁੰਦੇ ਆ, ਅਰਮਾਨ ਹੁੰਦੇ ਆ, ਉਹ ਫਿਰ ਕਿਵੇਂ ਰਹੇ?
ਬਸ ਜੀ ਸਾਰੇ ਜਿੰਨੇ ਮੇਰੀਆਂ ਖੁਸ਼ੀਆਂ ਸੀ, ਅਰਮਾਨ ਸੀ, ਸਾਰੇ ਮਿੱਟੀ 'ਚ ਮਿਲ ਗਏ ਜੀ।
ਹੂੰ
ਜੋ ਜੋ ਅਸੀਂ ਸੋਚਿਆ ਸੀ ਉਹ ਕੁਝ ਵੀ ਨਹੀਂ ਏਦਾਂ ਦਾ ਹੋਇਆ। ਪਹਿਲਾਂ ਪੇਕੇ ਘਰ ਆਓ ਕੱਟੀ, ਉੱਥੇ ਜ਼ਿੰਦਗੀ ਬਰਬਾਦ ਸੀ ਜੀ।
ਹੂੰ
ਤੇ ਜੇ ਅਸੀਂ ਸੋਚਿਆ ਵੀ ਸਹੁਰਿਆਂ ਦੇ ਘਰ ਸਾਨੂੰ ਸੁੱਖ ਮਿਲੂਗਾ, ਪਰ ਸਹੁਰਿਆਂ ਦੇ ਘਰ ਵੀ ਕੋਈ ਸੁੱਖ ਨਹੀਂ ਮਿਲਿਆ ਸਾਨੂੰ ਜੀ।
ਹੂੰ ਹੂੰ ਸਹੁਰੇ ਤਾਂ ਮੈਨੂੰ ਲੱਗਦਾ ਉਹ ਸਹੁਰੇ ਹੈ ਹੀ ਨਹੀਂ ਸੀਗੇ ਜਿਹੜੇ ਹਨਾ ਵੀ ਇਸ ਤਰੀਕੇ ਦੇ ਨਾਲ ਇੱਕ ਬੇਮੇਲਾ ਵਿਆਹ ਹੋਣਾ, ਇਹ ਵੀ ਕਿਤੇ ਨਾ ਕਿਤੇ। ਫਿਰ ਤੁਸੀਂ ਐਡਜਸਟਮੈਂਟ ਕਿਵੇਂ ਕੀਤੀ ਇਸ ਬੇਮੇਲੇ ਵਿਆਹ ਦੀ? ਇੱਕ ਐਡਾ ਜਿਹਨੂੰ ਏਜ ਗੈਪ ਕਹਿੰਦੇ ਆ ਵੀ ਉਮਰ ਦਾ ਨਾ ਇੱਕ ਪੜਾ ਵੀ ਇੱਕ ਹਨਾ ਵੀ ਪਾੜਾ ਸੀਗਾ ਪੰਦਰਾਂ ਸਾਲ ਤੇ ਬਵੰਜਾ ਸਾਲ ਦਾ, ਇੱਕ ਤਾਂ ਇੱਕ ਹਨਾ ਇੱਕ ਅੱਲੜ ਕੁੜੀ ਹੋਣਾ, ਇੱਕ ਨੌਜਵਾਨ ਨਹੀਂ ਹੋਣਾ, ਨੌਜਵਾਨੀ ਵੀ ਨਹੀਂ ਬਚਪਨਾ ਹੀ ਕਵਾਂਗੇ ਆਪਾਂ, ਤੇ ਇੱਕ ਬਵੰਜਾ ਸਾਲ ਦੇ ਏਜ ਦੇ ਵਿੱਚ ਤਾਂ ਅਠਵੰਜਾ ਸਾਲ ਚ ਤਾਂ ਲੋਕ ਰਿਟਾਇਰ ਹੀ ਹੋ ਜਾਂਦੇ ਆ, ਤੇ ਉਸ ਏਜ ਦੇ ਵਿੱਚ ਇੱਕ ਕਿਵੇਂ ਤੁਸੀਂ ਤਾਲਮੇਲ ਬਣਾਇਆ?
ਹਾਂਜੀ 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 ਹਾਂਜੀ। ਬਸ ਜੀ ਏਦਾਂ ਹੀ ਤਾਲਮੇਲ ਚੱਲਦੇ ਰਹੇ। ਬਸ ਮੈਂ ਰੋਂਦੀ ਰਹਿੰਦੀ ਸੀ ਹਰਦਮ ਕਿ ਮੇਰਾ ਐਡੀ ਉਮਰ ਦੇ ਬਜ਼ੁਰਗ ਨਾਲ ਵਿਆਹ ਕਰਤਾ।
ਹੂੰ ਹੂੰ
ਮੈਂ ਬਹੁਤ ਮੇਰੇ ਚਾਚਾ ਜੀ ਹੋਰਾਂ ਨੂੰ ਕਹਿੰਦੀ, ਚਾਚੀਆਂ ਨੂੰ ਕਹਿੰਦੀ ਆ ਕੇ, ਚਾਚੀ ਜੀ ਤੁਸੀਂ ਮੇਰੇ ਨਾਲ ਕੀ ਵੈਰ ਕੱਢਿਆ ਇਹ?
ਤੁਹਾਨੂੰ ਪਹਿਲਾਂ ਨਹੀਂ ਪਤਾ ਸੀ?
ਨਹੀਂ ਜੀ, ਪਹਿਲਾਂ ਮੈਨੂੰ ਕੁਝ ਵੀ ਨਹੀਂ ਪਤਾ ਸੀ। ਬਸ ਉਹਨਾਂ ਨੇ ਇੱਕ ਹੀ ਗੱਲ ਕਹੀ ਸੀ ਮੇਰੇ ਚਾਚੇ ਤਾਇਆਂ ਨੇ, ਕਹਿੰਦੇ ਵੀ ਜਿੱਥੇ ਅਸੀਂ ਵਿਆਹ ਕਰਾਂਗੇ ਤੁਸੀਂ ਉੱਥੇ ਹੀ ਕਰਵਾਉਣਾ, ਉਦੋਂ ਦੂਜੀ ਥਾਂ ਨਹੀਂ ਅਸੀਂ ਕਰਨਾ।
ਹੂੰ ਹੂੰ ਹੂੰ
ਪਰ ਉਹਨਾਂ ਨੂੰ ਪੈਸਿਆਂ ਦਾ ਲਾਲਚ ਹੋਊਗਾ ਕਿ ਉਹ ਤਕੜੇ ਸੀਗੇ, ਅਸੀਂ ਇੱਕ ਗਰੀਬ ਮਾਂ ਪਿਓ ਦੇ ਸੀਗੇ।
ਹੂੰ ਹੂੰ
ਹਾਂਜੀ, ਬਸ ਮਾਂ ਪਿਓ ਤੋਂ ਮਰਨ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਜ਼ਿੰਦਗੀ ਕਿਵੇਂ ਗੁਜ਼ਰਦੀ ਆ, ਏਦਾਂ ਹੀ ਆ ਜੀ।
ਹੂੰ ਮੁਸ਼ਕਲ ਹਾਲਾਤਾਂ ਦੇ ਵਿੱਚ ਇੱਕ ਐਸੇ ਕਈ ਵਾਰੀ ਕੁੜੀਆਂ ਦੇ ਹਾਲਾਤ ਬਣ ਜਾਂਦੇ ਆ। ਕੁੜੀਆਂ ਨੂੰ ਕਿਹਾ ਤਾਂ ਜਾਂਦਾ ਵੀ ਕੁੜੀਆਂ ਤੇ ਕੁੜੀਆਂ ਤੇ ਚਿੜੀਆਂ ਹਨਾ, ਕੁੜੀਆਂ ਵਿਚਾਰੀਆਂ, ਪਰ ਇਹਨਾਂ ਦੇ ਹਾਲਾਤ ਐਸੇ ਬਣਾ ਦਿੱਤੇ ਜਾਂਦੇ ਆ ਤੇ ਜਿਨ੍ਹਾਂ ਕਰਕੇ ਕੁੜੀਆਂ ਨੂੰ ਵਿਚਾਰੀਆਂ ਕਹਿਣਾ ਪੈਂਦਾ, ਪਰ ਫਿਰ ਵੀ ਹਾਲਾਤਾਂ ਦੇ ਨਾਲ ਲੜਦੀਆਂ, ਲੜ ਕੇ ਆਪਣੀ ਜ਼ਿੰਦਗੀ ਨੂੰ ਜੀਣ ਦੀ ਕੋਸ਼ਿਸ਼ ਕਰਦੀਆਂ। ਇਹਨਾਂ ਵਰਗਾ ਵੱਡਾ ਦਿਲ ਤੇ ਵੱਡਾ ਜਿਗਰਾ ਕਿਸੇ ਦਾ ਨਹੀਂ ਹੁੰਦਾ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਤੁਸੀਂ ਜ਼ਰੂਰ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਿਓ ਜੀ। ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।